ਮਰੀਜ਼ ਬਣ ਕੇ ਡਾਕਟਰ ਦੀਆਂ ਅੱਖਾਂ ਦੇ ਵਿੱਚ ਮਿਰਚ ਪਾਊਡਰ ਪਾ ਕੇ ਨਗਦੀ ਲੁੱਟ ਕੇ ਲੁਟੇਰੇ ਫਰਾਰ ਹੋ ਗਏ ਨੇ। ਮਾਮਲਾ ਸਾਹਮਣੇ ਆਇਆ ਹੈ, ਦੱਸਿਆ ਜਾ ਰਿਹਾ ਹੈ ਕਿ ਇੱਥੇ ਕੁਝ ਲੁਟੇਰੇ ਜੋ ਕਿ ਮਰੀਜ਼ ਬਣ ਕੇ ਆਉਂਦੇ ਨੇ, ਦਿਨ ਦਿਹਾੜੇ ਉਹਨਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਡਾਕਟਰ ਦੀਆਂ ਅੱਖਾਂ ਦੇ ਵਿੱਚ ਮਿਰਚਾਂ ਵਾਲਾ ਪਾਊਡਰ ਸੁੱਟ ਕੇ ਉੱਥੋਂ ਦਸ ਹਜ਼ਾਰ ਰੁਪਏ ਲੈ ਕੇ ਫਰਾਰ ਹੋ ਜਾਂਦੇ ਨੇ। ਡਾਕਟਰ ਨੇ ਸ਼ਿਕਾਇਤ ਕੀਤੀ ਹੈ ਤਾਂ ਮੌਕੇ ਤੇ ਪਹੁੰਚੀ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨ ਨੇ ਜਿਹੜੇ ਲੁਟੇਰੇ ਨੇ ਕਲੀਨਿਕ ਤੇ ਆਉਂਦੇ ਨੇ, ਦਵਾਈ ਲੈਣ ਦੇ ਬਹਾਨੇ ਡਾਕਟਰ ਦੇ ਨਾਲ ਗੱਲਬਾਤ ਕਰਦੇ ਨੇ ਤੇ ਉਸੇ ਵੇਲੇ ਅੱਖਾਂ ਦੇ ਵਿੱਚ ਮਿਰਚਾਂ ਵਾਲਾ ਪਾਊਡਰ ਸੁੱਟ ਦਿੰਦੇ ਨੇ, ਜਿਸ ਦਰਮਿਆਨ ਕੀ ਅੱਖਾਂ ਦੇ ਵਿੱਚ ਜਦ ਜਲਨ ਹੋਣ ਲੱਗਦੀ ਹੈ ਤਾਂ ਇਸੇ ਦੌਰਾਨ ਹੀ ਉਹਨਾਂ ਦੇ ਵੱਲੋਂ ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਉੱਥੋਂ ਦਸ ਹਜ਼ਾਰ ਰੁਪਏ ਲੈ ਕੇ ਫਰਾਰ ਹੋ ਗਏ ਨੇ। ਜਦ ਡਾਕਟਰ ਜਿਹੜਾ ਹੈ ਅੱਖਾਂ ਸਾਫ਼ ਕਰਨ ਤੋਂ ਬਾਅਦ ਉਸ ਦੇ ਵੱਲੋਂ ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਹੈ ਤਾਂ ਪੁਲਿਸ ਦੇ ਵੱਲੋਂ ਹੁਣ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ। ਤਸਵੀਰਾਂ ਮੋਗਾ ਦੀਆਂ ਨੇ, ਜਿੱਥੇ ਗਾਂਧੀ ਰੋਡ ਤੇ ਦਿਨ ਦਿਹਾੜੇ ਕਲੀਨਿਕ ਤੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ।
ਅਹ ਡਾਕਟਰ ਸਾਹਿਬ, ਕੀ ਹੋਇਆ ਤੁਹਾਡੇ ਨਾਲ? ਕੀ ਘਟਨਾ ਵਾਪਰੀ ਸੀ?
ਕੱਲ੍ਹ ਹੀ ਮੈਂ ਸਾਢੇ ਚਾਰ ਵਜੇ ਆਇਆ ਅਤੇ ਆਉਣ ਸਾਰ ਤਿੰਨ ਬੰਦੇ ਅੰਦਰ ਐਂਟਰ ਕਰ ਗਏ। ਉਹਨਾਂ ਨੇ ਮੈਨੂੰ ਦਵਾਈ ਪੁੱਛੀ ਅਤੇ ਮੈਂ ਕਿਹਾ ਮੇਰੇ ਕੋਲ ਦਵਾਈ ਹੈ ਨਹੀਂ ਗੀ, ਤੁਸੀਂ ਹੋਸਪਿਟਲ ਚਲੇ ਜਾਓ, ਹੋਸਪਿਟਲ 'ਚ ਹੀ ਤੁਹਾਨੂੰ ਦਵਾਈ ਮਿਲ ਜੂਗੀ। ਅਤੇ ਨਾਲ ਦੀ ਨਾਲ ਉਹਨਾਂ 'ਚੋਂ ਇੱਕ ਵਿਚਾਲੜਾ ਬੰਦਾ ਸੀ, ਦੂਜਾ ਉਹਨੇ ਮੇਰੇ ਇੱਕੋ ਦਮ ਛਿੱਟਾ ਮਾਰਿਆ, ਅੱਖਾਂ ਬਹੁਤ ਜ਼ਿਆਦਾ ਜਲਣ ਲੱਗ ਗਈਆਂ, ਮੱਚਣ ਲੱਗ ਗਈਆਂ। ਅਤੇ ਜਿਹੜਾ ਇੱਧਰ ਬੰਦਾ ਖੜ੍ਹਾ ਸੀ, ਉਹਨੇ ਨਾਲ ਦੀ ਨਾਲ ਗੱਲੇ ਨੂੰ ਹੱਥ ਪਾਇਆ, ਉਹ 'ਚੋਂ ਪੈਸੇ ਸਾਰੇ ਕੱਢ ਲਏ, ਨੌ ਦਸ ਹਜ਼ਾਰ ਰੁਪਈਆ ਸੀਗਾ, ਪਰਸ 'ਚੋਂ ਪੈਸੇ ਕੱਢ ਲਏ। ਮੁੜ ਕੇ ਬਸ ਮੇਰਾ ਮੋਬਾਈਲ ਵੀ ਚੱਕ ਕੇ ਲੈ ਗਏ। ਮੈਂ ਹੌਲੀ ਹੌਲੀ ਅੱਖਾਂ ਮਲਦਾ ਮਲਦਾ ਬਾਹਰ ਨੂੰ ਚਲਾ ਗਿਆ, ਮੋਬਾਈਲ ਮੇਰਾ ਫੜਾਤਾ ਬਸ ਤੇ ਚਲੇ ਗਏ।
ਦਵਾਈ ਕਾਹਦੀ ਮੰਗੀ ਸੀ ਉਹਨਾਂ ਨੇ?
ਦਵਾਈ ਉਹ ਗ- ਗਾਇਨੀ ਦੀ ਮੰਗਦੇ ਸੀਗੇ। ਮੈਂ ਕਿਹਾ ਤੁਹਾਨੂੰ ਹਸਪੀਟਲ 'ਚ ਹੀ ਮਿਲੂਗੀ, ਉੱਥੋਂ ਹੀ ਲੈ ਲਿਓ ਤੁਸੀਂ।
ਤੇ ਕੋਈ ਮੂੰਹ ਮਾ ਬੰਨੇ ਸੀਗੇ, ਕੋਈ ਹਥਿਆਰ ਵੀ ਸੀਗਾ ਉਹਨਾਂ ਕੋਲ?
ਨਹੀਂ ਨਹੀਂ, ਹਥਿਆਰ ਦੀ ਮੈਨੂੰ ਨਹੀਂ ਪਤਾ ਉਹਨਾਂ ਕੋਲੇ ਹੈਗਾ ਸੀ ਜਾਂ ਨਹੀਂ ਆਇਆ ਸੀ, ਮੈਨੂੰ ਕੋਈ ਦਿਖਾਇਆ ਨਹੀਂ। ਤੇ ਮੂੰਹ ਉਹਨਾਂ ਦੇ ਖੁੱਲੇ ਸੀਗੇ ਤਿੰਨਾਂ ਦੇ।
ਤੇ ਕੀ ਪਾਇਆ ਕੀ ਤੁਹਾਡੀ ਅੱਖਾਂ 'ਚ?
ਮਿਰਚਾਂ ਟਾਈਪ ਸੀਗਾ ਕੁਝ, ਬਹੁਤ ਜ਼ਿਆਦਾ ਜਲਨ ਹੋਣ ਲੱਗ ਗਈ ਸੀ। ਇੱਕ ਘੰਟਾ ਮੇਰੀਆਂ ਅੱਖਾਂ ਹੀ ਨਹੀਂ ਖੁੱਲੀਆਂ। ਫਿਰ ਮੈਂ ਹਸਪੀਟਲ ਗਿਆ, ਅੱਖਾਂ ਵਾਲੇ ਨੇ ਫਿਰ ਅੱਖਾਂ ਸਾਫ਼ ਕੀਤੀਆਂ। ਮੈਨੂੰ ਬਾਹਰੋਂ ਤਾਲਾ ਲਾ ਗਏ ਸੀ।
ਚਾਬੀ ਅਹ, ਪਤਾ ਸੀ ਉਹਨਾਂ ਨੂੰ ਕਿਹੜੀ ਹੈ ਚਾਬੀ?
ਚਾਬੀ ਨਹੀਂ, ਵਿੱਚ ਹੀ ਲੱਗੀ ਵੀ ਸੀ ਉਹ ਬਾਹਰਲੀ, ਬਸ ਬਾਹਰਲੇ ਕੈਬਨ ਨੂੰ ਹੀ ਤਾਲਾ ਲਾ ਗਏ ਸੀ।
ਕੋਈ ਸੀਸੀਟੀਵੀ ਹੈ?
ਨਹੀਂ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੌ ਦਸ ਹਜ਼ਾਰ ਰੁਪਏ ਕੈਸ਼ ਸੀਗਾ।